ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਅੱਜ ਤਿਆਰੀ ਕੀਤੀ ਹੈ ਸਾਹਨੇਵਾਲ, ਜਿਹੜਾ ਫਾਰਮਰ ਐਕਸਪੋ ਲੱਗਿਆ ਵਾ। ਮੈਂ ਤਾਂ ਮੋਸਟਲੀ ਜਾਂਦਾ ਹੀ ਰਹਿੰਦਾ ਉੱਥੇ, ਮੈਂ ਪਰਸੋਂ ਵੀ ਗਿਆ ਤਾਂ ਤੇ ਤਕਰੀਬਨ ਅੱਜ ਚੱਲਿਆ ਨਾਲ ਭਾਗਾ ਚਾ ਡਿੰਪਾ ਚਾ, ਉਹਨਾਂ ਨੂੰ ਵੀ ਘੁਮਾ ਕੇ ਲਿਆਉਣਾ ਤੇ ਨਾਲ ਜੱਸਾ ਚਾ ਵੀ ਹੈ, ਕਿਉਂਕਿ ਫੋਰਮੈਨ ਬੰਦੇ ਆ ਇਹ, ਹਨਾ। ਜੋ ਕੁਝ ਨਵਾਂ ਨੁਮਾ ਆਇਆ ਵਾ ਸਾਰਾ ਕੁਝ ਇਹ ਦੇਖਣਗੇ, ਹਨਾ। ਕੰਬਾਈਨਾਂ ਕਮੂਨਾਂ ਚ ਵੀ ਕੀ ਕੀ ਹੋਰ ਅਪਡੇਟ ਹੈ, ਸੋ ਲੈ ਕੇ ਚੱਲਦੇ ਆ। ਬਾਕੀ ਤਿਆਰ ਹੋ ਰਹੇ ਆ। ਇੱਥੇ ਕਹਿੰਦਾ ਮੈਂ ਤਾਂ ਐ ਹੱਥ ਮਾਰ ਕੇ ਦੱਸ ਦਿੰਦਾ ਟਾਇਰ 'ਚ ਕਿੰਨੀ ਕੱਪ ਕਿੰਨੇ ਪਾਉਂਡ ਹਵਾ।
ਉਹ ਆਪਾਂ ਨੂੰ ਉੱਤੇ ਟੱਕਰਿਆ ਤਾਂ ਦੇਖੀ ਦੇਖੀ, ਕਹਿੰਦਾ ਦੇਖੀ, ਨਾ- ਨਾਲੇ ਆਏ ਮਾਰਦੇ ਕਰੇ ਸੌ ਪਾਉਂਡ ਕਹਿੰਦਾ।
ਹਾਂ, ਕਹਿੰਦਾ ਮੈਂ ਤਾਂ ਐਂ ਦੱਸ ਦਿੰਦਾ ਹੁੰਦਾ ਕਿੰਨੇ ਪਾਉਂਡ ਹਵਾ ਟਾਇਰ 'ਚ। ਸੌ
ਮੈਂ ਕਿਹਾ
ਤੂੰ ਨਾ ਇਹ 'ਚ ਨਾ ਸੌ ਪਾਉਂਡ ਕਰਦੀ, ਕਿੰਨੀ ਹੋ ਗਈ?
ਨੱਬੇ ਹੋ ਗਈ, ਨੱਬੇ ਹੋ ਗਈ।
ਨੱਬੇ ਹੋ ਗਈ। ਹੋਰ ਜੀ ਠੀਕ ਠਾਕ ਸਿਹਤਾਂ?
ਸਤਿ ਸ਼੍ਰੀ ਅਕਾਲ ਜੀ। ਐਨ ਵਧੀਆ।
ਚੱਲੀਏ ਫਿਰ, ਹਨਾ, ਅੱਜ ਘੁੰਮ ਕੇ ਆਉਨੇ ਆ।
ਹੋਰ ਚਲੋ ਚੱਲੀਏ,
ਬਹੁਤ ਸੋਹਣਾ ਪ੍ਰੋਗਰਾਮ ਪ੍ਰੋਗਰਾਮ ਹੈ, ਅਰੇਂਜਮੈਂਟ ਬਹੁਤ ਸੋਹਣਾ।
ਦੇਖਦੇ ਆਂ ਫਿਰ।
ਹਾਂ, ਕੱਲ ਤਾਂ ਸਾਰੀ ਦਿਹਾੜੀ ਧੋ ਧਵਾਈ, ਕੱਲ ਜਿਵੇਂ ਲਾਹਾ ਹੀ ਲੱਗ ਗਿਆ ਹੁੰਦਾ ਨਾ ਤੁਹਾਨੂੰ ਮੇਰਾ। ਦੇਖ ਕਿਵੇਂ ਹੱਥ ਚਿੱਟੇ ਕੱਢਤੇ ਕੱਲ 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 ਇੰਨਾ ਦਮ ਕਾਤੇ ਤੋੜਿਆ ਮੇਰਾ, ਐਂ ਦੱਸੀ ਵੀ ਜਿਵੇਂ ਕਦੇ ਹੀ ਫਸਿਆ ਹੁੰਦਾ ਮੈਂ ਇੱਥੇ ਹੀ ਹੁੰਦਾ।
ਆ ਮੇਰੇ ਵੀ ਹੱਥ ਦੇਖ ਲਾ। ਮੁਰਗੇ ਮੁਰਗੇ ਸਾਡੇ ਕੋਲ ਕਦੇ ਕਦੇ ਫਸਦੇ ਆ।
ਦੇਖ ਲੈ, ਮੁਰਗਾ ਸਾਡੇ ਕੋਲ ਕਹਿੰਦਾ ਕਦੇ ਕਦੇ ਫਸਦਾ ਹੈ। ਸਾਜੋ ਤੋਂ ਆਏ ਫਿਰ ਇੱਕ ਗੱਡੀ ਲਾਤੀ, ਫਿਰ ਦੂਈ ਨੂੰ ਵੀ ਕਹੇ ਇਹਨੂੰ ਵੀ ਧੋ ਦੋ, ਹਾਲ ਸੁਹਾਗੇ ਲਟਰਮ ਸ਼ਟਰਮ ਸਾਲਾ ਸਾਰਾ ਕੁਝ ਸ਼ਾਮ ਤੱਕ ਧੋਈਓ ਚੱਲੀ। ਕੱਲ ਠਾਰ ਚੜ ਗਈ ਗੱਲ। ਇੱਕ ਤਾਂ ਧੁੱਪ ਨਹੀਂ ਤੀ ਨਾ ਹੈ ਉਧਰ ਗਲੀ 'ਚ, ਉਹ ਤੀ ਠੰਡ ਕਰਕੇ ਜ਼ਿਆਦਾ ਹੋ ਗਿਆ। ਭਾਗਾ ਚਾ ਕਿੱਥੇ ਆ?
ਘਰੇ ਹੀ ਆ।
ਉਹ ਘਰ ਨੂੰ ਉੱਥੇ ਤੇ ਬਿਠਾਉਣਾ।
ਮੈਨੂੰ ਨਹੀਂ ਪਤਾ ਮੰਮੀ ਤੇ।
ਡਿੰਪਾ ਚਾ, ਡਿੰਪਾ ਚਾ ਤੇ ਉਹ ਘਰਾਂ ਹੀ।
ਪੈਂਤੀ।
ਚੱਲ ਚੱਲ ਚੱਲ, ਬਹਿ ਜਾ ਬਹਿ ਜਾ, ਬੜਾ ਬੜਾ ਫੋਰਮੈਨ ਆ ਜਾ। ਸੋ ਚੱਲਦੇ ਆ ਜੀ ਹੁਣ ਫਿਰ ਲੈ ਕੇ। ਅੱਜ ਬਲੈਰੋ ਕੱਢੀ ਐ ਕਿਉਂਕਿ ਇਹਦੇ 'ਚ ਹਲੇ ਬੰਦੇ ਸੌਖੇ ਆ ਜਾਂਦੇ ਆ ਦੂਈ ਨਾਲੋਂ। ਹਲੇ ਇਹਦੇ ਵੀ ਖੜੀ ਖੜੀ ਤੇ ਨਾ ਰਾਣੀ ਦੇ ਡਰਮ ਜੀ ਜਾਮ ਹੋਣ ਲੱਗੇ ਤੇ ਬ੍ਰੇਕਾਂ ਵਾਲੇ। ਜਿੱਦਣ ਦੀ ਸਕੋਰਪੀਓ ਆਈ ਆ ਥੋੜੀ ਜਿਹੀ ਇਹਦੀ ਗਤੀ ਘਟ ਗਈ ਆ ਨਾ ਹੁਣ।
ਨਾ ਨਾ, ਇਹ ਤਾਂ ਵਧੀਆ ਚੀਜ਼ ਆ, ਇਹ ਤਾਂ ਪੂਰੀ
ਇਹ ਤਾਂ ਘੈਂਟ ਚੀਜ਼ ਆ ਯਾਰ, ਇਹ ਤਾਂ ਬੜੀ ਘੈਂਟ।
ਇਹ ਤਾਂ ਬਹੁਤ ਘੈਂਟ ਚੀਜ਼ ਆ ਇਹ।
ਦੇਖੇ ਏਸੀ ਚਲਾਤਾ ਚਲਾਤਾ ਏਸੀ, ਵਾਹ।
ਹਾਂ,
ਮੂਹਰੇ ਕਰ ਲਾ ਵੀ ਸੀਟਾਂ।
ਆ ਯਾਰ ਗੱਲ ਤੁਹਾਡੀ ਗਲਤ ਹੈ, ਪਿੱਛੇ ਹੈਗੀਆਂ ਦੋ ਫਿਰ।
ਫਿਰ ਐਂ ਕਰ, ਤੂੰ ਇੱਧਰ ਪਿੱਛੇ ਦਾ, ਮੈਂ ਚਲਾਉਂਗਾ।
ਨਹੀਂ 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 ਨਹੀਂ, ਕੈਂਪ ਲਾ
ਲਓ ਜੀ, ਹੁਣ ਭਾਗਿਆ ਚ ਉਹਨਾਂ ਨੂੰ ਤੇ ਡਿੰਪੇ ਚ ਨੂੰ ਚੱਕਣਾ।
ਨਹੀਂ ਪਿਓ, ਚੱਕਣਾ ਨਹੀਂ ਬਿਠਾਉਣਾ ਹੈ। ਚੱਕਣ ਨੂੰ ਕਿਤੇ ਉਹਨਾਂ ਨੇ ਬਹੁਤ ਕਾਰਵਾਈ ਕਰੀ ਹੈ ਕੋਈ।
ਆਹੋ, ਚੱਕ ਚੱਕ ਕੇ ਬਿਠਾਉਣੇ ਪੈਣੇ ਆ ਉਹ।
ਹਾਂ ਚੱਲਦੇ, ਮੇਰੇ ਖਿਆਲ ਨਾਲ ਹੈਗਾ ਆਪਾਂ ਨੂੰ ਸੱਠ ਸੱਠ ਕਿਲੋਮੀਟਰ ਦੀ ਬਾਟ ਆ, ਥੋੜੀ ਓ ਹੈ। ਜੀਟੀ ਰੋਡ ਤੋਂ ਚੜ ਜਾਣਾ।
ਨਾ ਸੱਠ ਦਾ ਲੁਧਿਆਣਾ ਪੈਂਦਾ ਆਪਾਂ ਨੂੰ।
ਨਹੀਂ, ਲੁਧਿਆਣਾ ਆਪਾਂ ਨੂੰ ਸੱਤਰ ਪਝੱਤਰ ਦੀ ਗੇਟ ਚ।
ਅੱਛਾ, ਲੁਧਿਆਣਾ ਹੋਰ ਵੀ।
ਹਾਂ, ਐਨੇ ਹੀ ਆਪਾਂ ਨੂੰ ਅੰਬਾਲਾ ਪੈਂਦਾ। ਦੇਖ ਲੈ ਵੀ ਹੁਣ ਆਪਣੇ ਪਿੰਡ ਤੋਂ ਜਿਵੇਂ ਛੋਟੇ ਅੱਡੇ ਦੇਖਣੇ ਆਪਾਂ ਨੇ, ਬਸੰਤਪੁਰ ਆ ਜਾਂਦਾ, ਬਡਾਲੀ ਆ ਜਾਂਦਾ।
ਹੂੰ
ਪੰਪ ਨੇੜੇ ਤੇੜੇ ਆਪਾਂ ਨੂੰ ਡੀਜ਼ਲ ਵਾਲੇ ਕਿੰਨੇ ਆ? ਤਿੰਨ ਚਾਰ ਪੰਪ ਆਪਣੇ ਦੋ ਕਿਲੋਮੀਟਰ ਦੇ ਦਾਇਰੇ ਦੇ ਵਿੱਚ, ਹਨਾ।
ਹੂੰ
ਜਿੱਧਰ ਨੂੰ ਜਾਂਦੇ ਆਪਾਂ ਨੂੰ ਉਧਰ ਨੂੰ ਪੰਪ ਮਿਲ ਜਾਂਦੇ ਆ। ਫਿਰ ਜਿਵੇਂ ਸਰਹੰਦ ਸਰਹੰਦ ਸ਼ਹਿਰ ਆਪਾਂ ਨੂੰ ਬਾਰਾਂ ਤੇਰਾਂ ਪੈਂਦਾ, ਰਾਜਪੁਰ ਆਪਾਂ ਨੂੰ ਸੋਲਾਂ ਸਤਾਰਾਂ ਪੈਂਦਾ, ਹਨਾ।
ਹੂੰ ਹਾਂ,
ਪਟਿਆਲਾ ਪੈਂਤੀ ਛੱਤੀ ਪੈਂਦਾ, ਪੈਂਤੀ ਛੱਤੀ ਆਪਾਂ ਨੂੰ ਮੋਹਾਲੀ ਚੰਡੀਗੜ੍ਹ ਪੈਂਦਾ।
ਮੋਹਾਲੀ ਚੰਡੀਗੜ੍ਹ ਪੈਂਦਾ।
ਅੱਛਾ ਜੀ, ਅੰਬਾਲੇ ਤੇ ਲੈ ਕੇ ਲੁਧਿਆਣਾ ਉਹ ਆਪਾਂ ਨੂੰ ਦੋਨੇ ਸੇਮ ਸੇਮ ਪੈਂਦਾ। ਉਹ ਤੋਂ ਬਾਅਦ ਦਿੱਲੀ ਪੈਂਦਾ ਪੌਣੇ ਤਿੰਨ ਸੌ ਕਿਲੋਮੀਟਰ, ਢਾਈ ਸੌ ਕਿਲੋਮੀਟਰ ਦੇ ਉੱਪਰ ਅੰਮ੍ਰਿਤਸਰ ਪੈਂਦਾ।
ਹੂੰ ਅੰਮ੍ਰਿਤਸਰ ਮੈਂ।
ਹਾਂ, ਇੱਕੋ ਜਿੰਨਾ ਇਕੁਅਲ ਜਾਂ ਥੋੜਾ ਬਹੁਤਾ ਜਿਹਾ ਫਰਕ ਹੈ ਇੱਧਰ ਉੱਧਰ ਦਾ।
ਹੂੰ।
ਜਾਣੀ ਜੇ ਆਪਾਂ ਨੇ ਅੰਮ੍ਰਿਤਸਰ ਵੀ ਜਾਣਾ ਤਾਂ ਵੀ ਆਪਾਂ ਨੂੰ ਦਿੱਲੀ ਜਿੰਨਾ ਟਾਈਮ ਲੱਗ ਜਾਂਦਾ ਹੈਨਾ। ਸੋ ਬਾਕੀ ਡਿੰਪੇ ਨੂੰ ਅੱਜ ਲਾ ਫੋਨ ਭਾਗਿਆ ਚ ਨੂੰ ਵੀ, ਡਿੰਪੇ ਚ ਦੋਹਾਂ ਨੂੰ ਕਰ।
ਕਿ ਪਰਾਂ ਨੂੰ ਆ ਜਾ ਪਰਲੇ ਪਾਸੇ ਨੂੰ।
ਹਾਂ ਵੀ ਕਾਕਾ ਲੇਟ, ਹਾਂ ਵੀ ਕਾਕਾ ਲੇਟ।
ਕੀ ਹਾਲ ਆ? ਨਾ ਲੇਟ ਮੈਂ ਨਹੀਂ ਹੈਗਾ।
ਓ ਹੋ ਹੋ ਹੋ, ਕਹਿੰਦਾ ਅੱਖ ਪੜ ਲਈ, ਓ ਹੋ ਹੋ ਹੋ, ਕਹਿੰਦਾ ਅੱਖ ਪੜ ਲਈ। ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ।
ਆਇਆ ਛੇਤੀ ਆ ਜਾ।
ਇਹ ਕਹਿੰਦਾ ਮਾ
ਉਹਨੂੰ ਲਾਗ ਹੋ ਗਈ ਭਾਗਿਆ ਚ ਨਹੀਂ ਫੋਨ।
ਉਹ ਆ ਜਾ ਬਾਹਰ ਨਿਕਲਿਆ ਯਾਰ, ਹੁਣ ਅਸੀਂ ਬਾਹਰ ਖੜੇ ਘੰਟਾ ਹੋ ਗਿਆ
ਕਹਿੰਦਾ ਮਾਸਟਰ ਦੀ।
ਆ ਕਿੱਥੇ ਹੋ ਗਿਆ?
ਹੈ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਉਹ ਸਤਨਾਮ।
ਆ ਜਾ ਹੁਣ ਨਿਕਲੇ ਬਾਹਰ।
ਉਹ ਖੜਾ ਉਹ ਦੇਖ।
ਉਹ ਅੱਛਾ ਪੁਲੀ ਤੇ ਆ।
ਉਹ ਅਸੀਂ ਇੱਥੇ ਖੜਾ ਦੇਖੀ ਜਾਂਦੇ ਆ, ਉਹ ਉੱਥੇ ਦੱਸ ਤੂੰ ਕਿਆ ਕਰਨ ਗਿਆ
ਤੂੰ ਆਪਣੇ ਘਰ ਮੂਹਰੇ ਨਹੀਂ ਖੜ ਹੁੰਦਾ ਤੇ ਤੇ ਲੈ, ਅਸੀਂ ਨਹੀਂ ਲੈ ਕੇ ਜਾਣਾ ਯਾਰ।
ਆਹ ਖੜਾ ਦੇ ਲੈ ਘਰ ਦਾ।
ਡਿੰਪੇ ਤਾਂ ਮੈਂ ਦੱਸਿਆ ਨਹੀਂ ਤੁਹਾਨੂੰ, ਇੱਥੇ ਖੜਾ ਹੀ ਖੜਾ ਜਾਂਦਾ।
ਉਹ ਕਦੇ ਇਹਦੀ
ਚਲੋ ਜੀ, ਹੋਰ ਜੀ ਢਿੱਲੋਂ, ਢਿੱਲੋਂ ਕੀ ਹਾਲ ਆ?
ਚਾਚਾ ਤੈਨੂੰ ਅਸੀਂ ਘਰਾਂ ਲੱਭੀ ਗਏ ਉੱਥੇ। ਠੀਕ ਹੈ, ਵਧੀਆ, ਠੀਕ ਠਾਕ ਹੈ।
ਹਾਂ, ਐਨ ਵਧੀਆ। ਚੜਾਈਆਂ ਮੁੱਛ ਖੜੀ ਹੈ ਬਾਈ ਜੱਸਾ।
ਹਾਂ ਅੱਛਾ, ਮੈਂ ਪੈਸੇ ਪੂਸੇ ਲੈ ਲੈ।
ਹਾਂ ਹਾਂ, ਪੈਸੇ ਲੈ ਲੈ।
ਹਾਂ ਉੱਥੇ ਕਈ ਵਾਰ ਊਈਂ ਮੈਨੂੰ ਪਤਾ ਤੁਸੀਂ ਗਰਮ ਸੁਭਾਅ ਦੇ ਆ।
ਪੈਸੇ ਦੀ ਸਾਨੂੰ ਕਿਆ ਲੋੜ ਆ, ਹੁਣ ਤੂੰ ਨਾਲ ਹੈ ਤਾਂ ਹੈਗਾ ਨਾਲ।
ਨਾ ਉਰੀ ਤੇ ਚੜ ਜਾਂਦੇ ਆ, ਅੱਡੇ ਪਤੇ ਚੜ ਜਾਂਦੇ ਬਸ ਉਰੀ ਤੇ। ਉਰੀ ਚੜਾਓ ਸਾਨੂੰ ਬੱਸ।
ਫਿਰ ਤੇ ਚੜ।
ਕਈ ਵਾਰ ਪਤਾ ਕਿਆ ਹੈ,
ਗੱਡੀ ਨਾ ਚੜਾਈ ਤੂੰ, ਬੱਸ ਚੜਾ ਦੀ।
ਨਾ ਪੈਸੇ ਹਾਂ ਵੀ ਉੱਥੇ ਮਿਲ ਲੂੰਗੇ ਨਹੀਂ, ਪਰ ਐ ਨਹੀਂ ਕਰਦਾ ਇਹ, ਇਹ ਗੱਲਾਂ ਬਾਤਾਂ ਤੇ ਕਰਦਾ।
ਕਿਹੜੀ ਗੱਲ ਕਰਦਾ? ਉੱਥੇ ਮਿਲ ਲੂੰਗੇ ਅਸੀਂ।
ਨਾ ਨਾ ਨਹੀਂ
ਉਹ ਆਹੋ, ਇਹਨਾਂ ਨੂੰ ਬ- ਇਹ ਬੱਸ ਚ ਆ ਜਾਣਗੇ, ਸਿੱਧਾ ਹੀ ਸਿੱਧਾ ਤਾਂ ਜਾਣਾ
ਹਾਂ, ਤੂੰ ਤੈਨੂੰ ਨਹੀਂ ਛੱਡਦੇ, ਤੈਨੂੰ ਐ ਨਹੀਂ ਛੱਡਦੇ ਹੈ।
ਚਾਚਾ ਮੇਰੀ ਸੁਣ ਲੈ ਗੱਲ, ਤੁਹਾਡਾ ਆਧਾਰ ਕਾਰਡ ਨਹੀਂ ਚੱਲਣਾ।
ਇਹ ਬੱਸ
ਲਓ ਭਾਈ ਸੋਹਣਿਓ, ਪਹੁੰਚ ਗਏ ਮੇਲੇ 'ਚ। ਚਾਚਾ ਕਿਵੇਂ ਲੱਗਦੀ ਹੈ ਪਾਰਕਿੰਗ? ਹਲੇ ਦੇਖ ਲੈ ਸ਼ੁਰੂ ਹੀ ਹੋਇਆ ਕੰਮ, ਪਾਰਕਿੰਗ ਫੁੱਲ ਹੋਣ ਦੀ ਤਦਾਰ ਪਰ ਆ ਗਈ। ਦੇਖ ਲੈ ਟਾਈਮ ਦੇਖ ਲੈ ਹਲੇ ਕਿੰਨੇ, ਸਾਢੇ ਕੁ ਦਸ ਪੌਣੇ ਗਿਆਰਾਂ ਦਾ ਟਾਈਮ ਹੋਇਆ, ਹਲੇ ਸ਼ੁਰੂ ਹੀ
ਫੁੱਲ ਹੋ ਜਾਣੇ, ਹਾਲ ਤਾਂ ਭਰਨੀ ਆ। ਹਾਲ ਜਗ੍ਹਾ ਮਿਲ ਜੂਗਾ ਨਹੀਂ ਉਰੇ ਲਾਉਣੇ ਨੂੰ ਗੱਡੀਆਂ।
ਆਪਣੀ ਗੱਡੀ ਸਾਈਡ ਪਰ ਲਾਤੀ ਵਧੀਆ।
ਹੋਇਆ ਕੰਮ। ਹਾਂ ਗੱਡੀ ਤੁਹਾਡੇ ਮੂਹਰੇ ਲਾਤੀ, ਫਿਰ ਕੱਢਣੀ ਕਰਨੀ ਵੀ ਸੌਖੀ ਰਹੂਗੀ।
ਬਸ। ਹਾਂ ਹਾਂ।
ਤੇ ਚੱਲਦੇ ਆ ਹੁਣ, ਬਾਕੀ ਦਿਖਾਉਂਦੇ ਆ ਰੰਗ ਤਮਾਸ਼ੇ ਅੰਦਰ ਦੇ ਕੀ ਕੀ ਨਵਾਂ ਸਮਾਨ। ਆਪਾਂ ਦੋ ਤਿੰਨ ਹਾਲ, ਦੋ ਹਾਲ ਰਹਿ ਵੀ ਗਏ ਤੇ ਉਦਣ ਇੱਕ ਹਾਲ ਸੌਰੀ, ਇੱਕ ਉਹ ਪਰਾਂ ਤੇ ਸਾਈਡ ਤੋਂ ਰਹਿੰਦੀਆਂ ਨੇ ਕਮੈਨਾਂ ਹਲੇ ਅੱਜ, ਉਹ ਵੀ ਆਪਾਂ ਕਵਰ ਕਰਾਂਗੇ। ਸੋ ਠੀਕ ਹੈ ਜੀ, ਬਾਕੀ ਚੱਲਦੇ ਆਂ ਜੀ।
ਆ ਬੈਗ ਆਇਆ ਫੜ ਲੈ ਹੱਥ 'ਚ।
ਆਹੀ ਚੀਜ਼ਾਂ ਦਾ ਉਰੇ ਆ ਚਾਚਾ, ਮਸ਼ੀਨ ਦੀ ਨਾਲੇ ਆਪਾਂ ਐਡਵਰਟਾਈਜ਼ਮੈਂਟ ਵੀ
ਆ ਜਾ ਚੈੱਕ ਕਰਦੀ
ਯਾਰ ਕਹਿੰਦੀ ਐ ਨਹੀਂ ਰਹਿ ਸਕਦਾ ਤੂੰ ਛੱਡੀ।
ਕਰ ਦੇਣੀ ਹੈ। ਚਾਚੀ ਚੜੀ ਉੱਪਰ ਚੱਲ ਇੱਥੇ।
ਆ ਫੜੀ
ਹਾਂ ਇਹ ਇਹਦੀ ਬਾਈ ਉਹ ਪਲਸ ਵਾਲਾ ਵੀ ਦੱਸ ਯਾਰ ਕਿਵੇਂ ਚੈੱਕ ਹੁੰਦੀ ਆ ਉਹ। ਬਾਈ ਬਹੁਤ ਸੋਹਣੀਆਂ ਮਸ਼ੀਨਾਂ ਨੇ ਇਹ। ਇਹ ਹੈਗਾ ਬਾਈ ਇਹਨਾਂ ਦਾ ਓਸ਼ਨ ਐਂਟਰਪ੍ਰਾਈਜ਼। ਬੰਦੇ ਨੂੰ ਪਹਿਲਾਂ ਤਾਂ ਕੈਮ ਕਰੀਏ ਅਸੀਂ, ਉਸ ਤੋਂ ਬਾਅਦ ਦੇਖਦੇ ਹਾਂ ਫਿਰ ਅੱਗੇ ਕੁਝ ਲੈਣ ਲੂਣ ਜੋਗੇ। ਪੈਰ ਚੌੜੇ ਕਰ ਲੈ, ਲੱਤਾਂ ਆਲੇ ਦੁਆਲੇ ਨੂੰ ਕਰ ਲੈ ਪੂਰੀਆਂ, ਪਰਾਂ ਕਰ ਇੱਕ ਪੈਰ ਦੂਜਾ ਵੀ। ਇਹ ਇੱਥੇ ਇੱਥੇ ਹੱਥ ਰੱਖ ਇਹਨਾਂ ਦੇ ਉੱਪਰ,
ਇਹਦੇ ਨਾਲ ਵੀ ਕੋਈ ਕਨੈਕਸ਼ਨ ਦਾ
ਇਹਨੂੰ ਉੱਪਰ ਨੂੰ ਨਹੀਂ ਖਿੱਚਣਾ, ਥੋੜੇ ਜਿਹਾ ਝੁੱਕ ਕੇ ਰਹਿ ਬਸ, ਹੱਥਾਂ ਨੂੰ ਢਿੱਲੇ ਛੱਡ ਦੇ। ਸਪੀਡ ਵਧਾ ਦੇ ਵੀਰ ਮਰਜੀ ਕਿ ਇਹਨਾਂ ਨੂੰ, ਇਹਨਾਂ ਦੇ ਹਾਲਾਤ ਢਿੱਡ ਜੇ।
ਉਹ ਦੂਜੀ ਨਾ ਬੜਾ ਵਧੀਆ
ਚਾਚਾ ਚੜੀ ਉੱਪਰ,
ਖੜੀ ਓਏ।
ਚੜ ਉੱਪਰ ਚੜ,
ਵਾਹ।
ਖੋਲ ਦੇ।
ਪੂਰੇ ਖੋਲ ਕੇ ਰੱਖ। ਪਾਗਿਆ ਚ ਆ ਚੀਜ਼ਾਂ ਹਿੱਲਦੀ ਆਉਣੀ ਦੇਖੀ ਆਹ ਹੈਨਾ, ਆ ਵੀ ਮੈਨੂੰ ਪਤਾ ਟੂਈ ਦਾ ਮਸਾਜਰ ਹੈ।
ਹਾਂ, ਉਹ ਜੱਸਾ ਕਿਵੇਂ ਕਰਦਾ ਦੇਖੀ ਇੱਧਰ ਆ।
ਬੜੀ ਘੈਂਟ ਚੀਜ਼ ਹੈ।
ਬਹੁਤ ਵਧੀਆ ਚੀਜ਼ ਹੈ, ਪੂਰਾ ਸਰੀਰ ਜਿੰਮ ਦਾ।
ਹਾਂ, ਦੋ ਮਿੰਟ ਚ ਸੇਕ ਕਰ ਦੇਣਾ। ਦੇਖੀ ਭਾਗਿਆ ਚ ਆ ਛੱਡ ਦੇ ਉਰੇ ਹੱਥ ਚੋਂ, ਥੋੜੇ ਜਿਹਾ ਥੱਲੇ ਨੂੰ ਝੁਕ ਜਾ। ਇਹਨਾਂ ਪਰ ਨਾ ਵਜਨ ਦੇ, ਇਹਨਾਂ ਪਰ ਨਾ ਦੇ ਵਜਨ।
ਨਾ ਇਹਨਾਂ ਪਰ ਨਹੀਂ, ਸਾਰੇ ਸਰੀਰ ਸਰੀਰ ਆਉਂਦੀ
ਹਾਂ, ਇਹ ਗਈ ਪਜਾਮੀ ਥੱਲੇ
ਨਹੀਂ ਜਾਂਦੀ।
ਗਈ।
ਹੱਥ ਨਾਲ ਲਾ ਲਾ, ਹੱਥ ਨਾਲ ਲਾ ਕੇ ਬੈਠ।
ਆ ਦੇਖ ਪਿੱਛੇ ਢੂਹੀ ਨੂੰ ਕਿਆ ਫੀਲ ਕਰਾਉਂਦੀ ਆ ਇਹ।
ਇਹ ਨਾ ਦੇਖੀ, ਉਹ ਚੱਲਦੇ ਵਿੱਚ ਪਿੰਡਾਂ ਜੀਆਂ
ਹੂੰ, ਆ ਜਾ ਬੋਲਣ ਜੀ ਚੱਲਦੀਆਂ ਏਦਾਂ।
ਬੰਬਾਂ ਹੀ ਚੱਲਦੀਆਂ, ਨਸਾਂ ਨੂੰ ਕਰਦੀਆਂ।
ਦੇਖ ਬੈਠ ਕੇ ਉਰੇ ਵੀ
ਉਹ ਹਾਂ
ਇਹਦਾ।
ਇਹ ਮਾਲਸ਼ ਕਰਦੀਆਂ ਵਧੀਆ, ਬਹੁਤ ਵਧੀਆ।
ਜਦੋਂ ਜਿਹੜਾ ਮਸ਼ੀਨ ਕੰਟਰੋਲ ਕਰਿਆ ਉਸੀ ਨੂੰ ਲਾਤਾ ਇਹਦੇ ਨਾਲ, ਇਹ ਨਾਲ ਵੀ ਆਪਣਾ।
ਸਰੀਰ ਦੀ ਮਾਲਸ਼ ਹੁੰਦੀ ਹੈ।
ਦੇਖ ਲੈ, ਆਪਾਂ ਨੂੰ ਕਹਿ ਰਿਹਾ ਵੀ ਲੈ ਲਓ ਹੁਣ, ਵੀ ਇਹ ਚੀਜ਼ਾਂ ਜ਼ਰੂਰੀ ਆ ਟਰੈਵਲਾਂ ਵਾਸਤੇ।
ਇਹ ਤਾਂ ਮੈਂ ਕਹਿੰਦਾ ਮਸ਼ੀਨ ਦੀ ਸੀਟ ਪਰ ਸੀਟ
ਹਾਂ
ਹਾਂ, ਮਸ਼ੀਨ ਦੀ ਸੀਟ ਬੈਠੇ ਲੋਟ ਆਉਂਦਾ ਇਹ ਨਾ।
ਬਿਲਕੁਲ ਬਿਲਕੁਲ, ਆ ਜਾਓ।
ਭਾਈ ਦੇਖਦਾ।
ਹਾਂ, ਬਸ ਦੱਸ ਦੋ ਮਾੜਾ ਮੋਟਾ।
ਪਰੇ ਹੋ ਜਾ ਯਾਰ।
ਬਾਕੀ ਸਾਰਾ ਸਪੇਸ ਥੋੜੀ ਘੱਟ ਹੁੰਦਾ, ਉਹ ਦੇਖੋ ਕਿੰਨਾ ਜਾਂ ਉਹ ਕਰਤਾ
ਹਰੇਕ ਤਰ੍ਹਾਂ ਦੀ ਕਮੈਂਟ ਲੱਗਦਾ ਆਪਣਾ, ਠੀਕ ਹੈ, ਚਾਹੇ ਛੋਟੀ ਹੈ ਇਕਤਾਲੀ ਇੰਚੀ,
ਹੈ। ਹਾਂ, ਇਕਤਾਲੀ ਇੰਚ ਲਈ ਅਵੇਲੇਬਲ ਹੈ।
ਠੀਕ ਹੈ, ਉਹ ਚ ਉਸ ਹਿਸਾਬ ਨਾਲ ਫਿਰ ਟਾਇਰ।
ਉਹ ਹਿਸਾਬ ਨਾਲ ਹਿੱਸਾ ਮਤਲਬ ਛੋਟਾ ਮੋਟਾ ਇਹ ਆ।
ਹਿੱਸਾ ਵੀ ਥੋੜਾ।
ਪਹਿਲੇ ਮਤਲਬ ਆਪਾਂ ਅਹ, ਜਿਹੜਾ ਇਹ ਹਿੱਸਾ ਭਾਜੀ ਆਪਾਂ ਇਹ ਪਹਿਲੇ ਬੰਦੇ ਆ ਜਿਹੜੇ ਆਪਾਂ ਆਹ ਹਿੱਸਾ ਲਾਉਂਦੇ ਨਹੀਂ, ਸਾਰੇ ਅੱਸੀ ਇੰਚਾ ਲਾਉਂਦੇ ਨੇ, ਆਪਾਂ ਨੱਬੇ ਇੰਚਾ ਲਾਉਂਦੇ ਹਾਂ।
ਹੂੰ
ਆਪਾਂ ਸਿੱਧੇ ਮਤਲਬ ਰਿਮ ਰੱਖਦੇ ਹਾਂ, ਲੋਕ ਕੁਝ ਪੁੱਠੇ ਰਿਮ ਲਾਉਂਦੇ ਨੇ ਤੇ ਥੋੜੀ ਦੇਣੇ ਕੰਪਨੀ।
ਹਾਂ, ਜਿਵੇਂ ਇਹਦੀਆਂ ਮੋਰਨੀ ਮੋਰਨੀਆਂ ਇਨ ਕੇਸ ਕੋਈ ਟੁੱਟ ਜਾਵੇ, ਮਿਲ ਜਾਂਦੀ ਹੈ ਬਾਜ਼ਾਰ ਤੋਂ? ਸਾਰਾ ਕੁਝ ਮਿਲ ਜਾਂਦਾ।
ਜ਼ਿਆਦਾਤਰ ਤਾਂ ਇਹ ਹੁੰਦਾ ਜੀ, ਸੌ ਪਰਸੈਂਟ ਤਾਂ ਮੈਂ ਤੋੜਦਾ ਨਹੀਂ।
ਹਾਂਜੀ,
ਕਈ ਵਾਰ ਮੰਨ ਲਓ ਕੰਮ ਦੇ ਦੌਰਾਨ ਉਹਦੀ ਇੱਕੇ ਚੀਜ਼ ਮਤਲਬ ਉਹਦੀ ਇੱਕੇ ਚੀਜ਼ ਹੈ, ਜਿਵੇਂ ਸੈਂਟਰ ਪਿਨ ਹੁੰਦੀ ਹੈ ਸੈਂਟਰ ਪਿਨ, ਅਸੀਂ ਜ਼ਿਆਦਾਤਰ ਕਈ ਵਾਰ ਸਪੇਅਰ ਦੇ ਜਾਣੇ, ਸਪੇਅਰ ਦੇ ਜਾਣੇ।
ਵੱਟ ਬੁੱਟ ਚ ਫਸ ਜਾਂਦਾ। ਹਾਂ ਜੀ ਜੀ ਜੀ।
ਸਪੇਅਰ ਦੇਣ ਤੋਂ ਬਾਅਦ ਫਿਰ ਅਸੀਂ ਅਹ, ਮਤਲਬ ਉਸ ਤੋਂ ਬਾਅਦ ਇਹਨੂੰ ਕਸਟਮਰ ਨੂੰ ਦੱਸ ਦੇਣਾ ਵੀ ਇਹ ਇੱਥੇ ਮਿਲਦੀ ਹੈ, ਕਿ ਤੁਹਾਨੂੰ ਲੋੜ ਆ, ਨਹੀਂ ਤਾਂ ਅਦਰਵਾਈਜ਼ ਸਾਨੂੰ ਫੋਨ ਕਰ ਦਿਓ, ਅਸੀਂ ਪਹੁੰਚ
ਇਹ ਇਹਦਾ ਇਹਦਾ ਕੀ ਰੇਟ ਰੂਟ ਤੁਸੀਂ ਦਿੰਦੇ ਹੋ ਤੇ ਕੋਈ ਇਹਦੇ ਤੇ ਲੋਨ ਲੋਨ ਦੀ ਸਹੂਲਤ ਜਾਂ ਕੁਝ ਹੋਰ ਵਗੈਰਾ?
ਲੋਨ ਦੀ ਤਾਂ ਸਰ ਹਜੇ ਫੈਸਿਲਿਟੀ ਸਾਡੇ ਲਵੇ ਆਏ ਸੀਗੇ, ਪਰ ਮਤਲਬ ਹਜੇ ਅਸੀਂ ਉਹਨਾਂ ਨਹੀਂ ਉਹ ਕਰਿਆ, ਕਿਉਂਕਿ ਥੋੜਾ ਜ਼ਿਆਦਾਤਰ ਕੈਸ਼ ਲਵਾ ਕੇ ਲੋਕ ਰਾਜੀ ਨੇ।
ਠੀਕ ਹੈ,
ਉਹਦੇ ਚ ਮੇਲੇ ਦੇ ਸਿਸਟਮ ਤੇ ਆਪਾਂ ਛੂਟ ਦੇ ਰਹੇ ਹਾਂ ਜੀ ਦਸ ਹਜ਼ਾਰ ਰੁਪਏ, ਜਿਹੜਾ ਅੱਜ ਤੇ ਕੱਲ, ਯਾਨੀ ਕਿ ਛੇ ਤੋਂ ਸੱਤ, ਅੱਜ ਸੱਤ ਤਰੀਕ ਹੈ, ਅੱਠ ਤਰੀਕ ਤੱਕ ਜਿਹੜੀ ਬੁਕਿੰਗ ਹੋ ਰਹੀ ਹੈ ਸਾਡੇ ਲਵੇ, ਦਸ ਹਜ਼ਾਰ ਰੁਪਏ ਦੀ ਛੂਟ ਹੈ।
ਅਪਰੋਕਸ ਮੋਟਾ ਮੋਟਾ ਜੀ ਇੱਕ ਆਈਡੀਆ। ਦਸ ਹਜ਼ਾਰ ਦੀ ਮੇਲੇ ਤੇ ਛੂਟ ਹੋ ਗਈ। ਜੀ ਜੀ ਜੀ, ਠੀਕ ਹੈ।
ਅਦਰ ਨਹੀਂ ਲੈਣੀ ਤਾਂ ਜੀ ਪੀ ਐਸ ਅਸੀਂ ਫ੍ਰੀ ਦੇ ਰਹੇ ਨਾਲ ਸਭ
ਅੱਛਾ, ਜੀ ਪੀ ਐਸ ਕੈਮਰਾ ਉਹ ਸਾਰਾ ਫ੍ਰੀ ਦਊਂਗੇ, ਠੀਕ ਹੈ।
ਬਕਾਇਦਾ ਜੀ। ਤੁਹਾਨੂੰ ਘਰ ਤੁਹਾਡੀ ਫਿਟਿੰਗ ਆ ਸਾਰੀ ਤੁਹਾਡੇ ਘਰ।
ਜੀ ਪੀ ਐਸ ਸਿਸਟਮ ਤੇ ਪਲੱਸ ਉਹ ਦੂਜਾ ਸਕਰੀਨ ਵਗੈਰਾ ਸਾਰੀ।
ਹਾਂਜੀ ਹਾਂ, ਜੀ ਪੀ ਐਸ ਸਿਸਟਮ ਨਾਲ ਲਾ ਕੇ ਦੇਵਾਂਗੇ ਆਪਾਂ।
ਅੱਛਾ ਠੀਕ ਹੈ, ਉਹ ਸਾਰਾ ਲੱਗ ਗਿਆ। ਅਪਰੋਕਸ ਇੱਕ ਮੋਟਾ ਮੋਟਾ ਆਈਡੀਆ ਦੇ ਦਿੰਦੇ ਰੇਟ ਰੂਟ ਕਿੰਨਾ ਕਹਿੰਦਾ।
ਮਤਲਬ ਸਰ ਇਹ ਗੱਲ ਕਹਿ ਲਓ ਵੀ ਚਾਹੇ ਦਸ ਹਜ਼ਾਰ ਰੁਪਏ ਕਰਾ ਲਓ, ਚਾਹੇ ਦਸ ਹਜ਼ਾਰ ਰੁਪਏ ਤੁਸੀਂ ਅਸੈਸਰੀ ਲਵਾ ਲਓ, ਕੋਈ ਦਿੱਕਤ ਨਹੀਂ ਸਰ।
ਅੱਛਾ, ਛੂਟ ਮੇਲੇ ਤੇ ਹੀ ਦੇ ਰਹੇ ਆ, ਠੀਕ ਹੈ ਠੀਕ। ਬਾਕੀ ਜੋ ਰੇਟ ਰੂਟ ਹੈ ਇਹਦਾ ਉਹ ਉੱਥੇ ਮੌਕੇ ਤੇ ਹੀ ਹੋਊਗਾ ਜਾਂ
ਨਹੀਂ ਸਰ, ਅੱਜ ਅਸੀਂ ਇਹਦਾ ਮੰਨ ਕੇ, ਹਾਂ ਤੁਸੀਂ ਫੋਨ, ਹਾਂ ਸਰ, ਫੋਨ ਨੰਬਰ ਆਪਣੇ ਬਾਕੀ ਤੁਸੀਂ ਪਤਾ ਕਿ ਸਰ ਉਹਦਾ ਨਾ ਇੱਕ ਹੋਰ ਹੁੰਦਾ ਰੇਟ ਦੀ ਥੋੜੀ ਜਿਹੀ ਗੱਲ, ਇਸ਼ੂ ਇਹ ਹੁੰਦਾ ਵੀ ਇੱਕ ਤਾਂ ਕਾਊਂਟਰ ਸ਼ਾਫਟ ਕਈ ਵਾਰ ਹੁੰਦੀ ਨਹੀਂ, ਕਈ ਵਾਰ ਕਾਊਂਟਰ ਸ਼ਾਫਟ ਹੁੰਦੀ ਹੈ ਬੰਦੇ ਦੇ ਪਾਈ ਹੋਈ, ਉਹਨਾਂ ਦੋਨਾਂ ਦਾ ਰੇਟ ਅਲੱਗ ਹੈ, ਵਿੱਚ ਪੰਦਰਾਂ ਹਜ਼ਾਰ ਦਾ ਫਰਕ ਹੈ ਜੀ ਉਸ ਚੀਜ਼ ਦੇ।
ਚਾਹੇ ਫੋਨ ਨੰਬਰ ਦੇ ਦਿਓ। ਹਾਂ ਬਿਲਕੁਲ, ਫੋਨ ਨੰਬਰ ਦੇ ਜੀ ਜੀ ਜੀ, ਹੂੰ, ਠੀਕ ਹੈ ਜੀ,
ਅਸੀਂ ਅੱਜ ਰੇਟ ਤੁਹਾਨੂੰ ਵੱਧ ਦੱਸ ਦਈਏ, ਤੁਹਾਡੇ ਕਾਊਂਟਰ ਸ਼ਾਫਟ ਹੋਵੇ, ਫਿਰ ਉਹ ਕਮੈਂਟਮੈਂਟ ਥੋੜੀ ਚੰਗੀ ਜਿਹੀ ਲੱਗਦੀ ਵੀ ਆਪਾਂ ਉਸ ਹਿਸਾਬ ਨਾਲ ਆਪਾਂ ਗੱਲ ਕਰ ਲਾਂਗੇ ਆਪ ਕਿਹੜੀ ਮਸ਼ੀਨ ਹੈ ਜੀ, ਕਾਊਂਟਰ ਸ਼ਾਫਟ ਹੈਗੀ ਹੈ, ਕਿਉਂਕਿ ਨਿਊ ਮਾਡਲਾਂ 'ਚ ਤਕਰੀਬਨ ਕਾਊਂਟਰ ਸ਼ਾਫਟ ਹੈਗੀ ਹੈ ਜੀ, ਓਲਡ ਮਾਡਲਾਂ ਦੇ ਕਾਊਂਟਰ ਸ਼ਾਫਟ ਨਹੀਂ ਹੁੰਦੀ।
ਬਿਲਕੁਲ। ਥੋੜੀ ਕਮਿਟਮੈਂਟ ਔਖੀ ਹੋ ਜਾਂਦੀ। ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ, ਓਕੇ ਓਕੇ ਓਕੇ।
ਤੇ ਉਹ ਆਪਾਂ ਪਾ ਕੇ ਪ੍ਰੋਵਾਈਡ ਅਗਲੇ ਦੇ ਘਰੇ ਟੈਸਟ ਕਰਾ ਕੇ ਜੇ ਆਪਾਂ ਫਿਰ ਕੋਈ ਕੋਈ ਦਿੱਕਤ ਨਹੀਂ ਸਰ।
ਟੈਸਟ ਕਰਾ ਕੇ ਸਾਰੀ ਫੇਰ ਆਪਾਂ ਪੂਰਾ। ਠੀਕ ਠੀਕ। ਗਾਰੰਟੀ ਵਾਰੰਟੀ ਫਿਰ ਕਿੰਨੇ ਟਾਈਮ ਦੀ?
ਗਰੰਟੀ ਇੱਕ ਸੀਜ਼ਨ ਦੀ ਆਪਾਂ ਜ਼ਿਆਦਾਤਰ ਜਿਵੇਂ ਆ ਗੇਅਰ ਦੀ ਆਪਣੀ ਗਰੰਟੀ ਹੈ ਜੀ, ਸ਼ਾਫਟ ਦੀ ਆਪਣੀ ਗਰੰਟੀ ਹੈ ਜੀ, ਉਹਦੇ ਵਿੱਚ ਜਿਵੇਂ ਟਾਇਰਾਂ ਦੀ ਤਿੰਨ ਸਾਲ ਦੀ ਵਾਰੰਟੀ ਮਿਲਦੀ ਹੈ ਜੀ ਆਪਾਂ ਨੂੰ ਕੰਪਨੀ ਵੱਲੋਂ, ਉਹ ਆਪਾਂ ਕਰਕੇ ਦਿੰਦੇ ਅਗਲੇ ਨੂੰ ਬਕਾਇਦਾ ਜੀ।
ਇੱਕ ਸੀਜ਼ਨ। ਜੀ ਜੀ ਜੀ, ਹਾਂਜੀ, ਹੂੰ, ਠੀਕ ਹੈ।
ਇਹ 'ਚ ਕੋਈ ਜ਼ਿਆਦਾ ਵੱਡਾ ਫਾਲਟ ਆਉਂਦਾ ਨਹੀਂ, ਆਉਂਦਾ ਤਾਂ ਆਪਾਂ ਖੜੇ ਵੀ ਕਿਉਂਕਿ ਇਹ ਸਾਨੂੰ ਵੀ ਸੈਕਿੰਡ ਮਿਲਦਾ, ਪਰ ਅਸੀਂ ਖੜੇ ਜੀ, ਅਸੀਂ ਫੁੱਲ ਟੋਟਲ ਕੱਲੀ ਕੱਲੀ ਚੀਜ਼ ਦਾ ਕੰਮ ਕਰਕੇ ਫੇਰ
ਹਾਂਜੀ ਹਾਂਜੀ ਹਾਂਜੀ, ਬਸ ਠੀਕ। ਨਾ ਨਾ, ਬਿਲਕੁਲ। ਜਣੀ ਇਨ ਕੇਸ ਤੁਸੀਂ ਮਤਲਬ ਸਾਰਾ ਚੈੱਕ ਕਰਕੇ ਫਿਰ ਲਾਉਨੇ ਹੋ ਤਸੱਲੀ ਕਸਟਮਰ ਵੀ ਬੰਦੇ ਦੀਆਂ ਐਨ ਤਸੱਲੀਆਂ ਕਰਾ ਕੇ।
ਬਿਲਕੁਲ ਕਸਟਮਰ ਦੇ ਘਰੇ ਸਾਰੋਂ ਪਲੱਸ ਪੁਆਇੰਟ ਹੈ ਜੀ। ਕਸਟਮਰ ਦੇ ਘਰੇ ਚੈਂਬਰ ਖੋਲ ਕੇ ਚੈੱਕ ਕਰਾਂਗੇ ਜੀ, ਸਭ ਕੁਝ ਚੈੱਕ ਕਰਾਂਗੇ ਤੁਹਾਡੇ ਸਾਹਮਣੇ।
ਇਹ ਤੋਂ ਬਿਨਾਂ ਹੋਰ ਉਹ ਕੀ ਕੀ ਕੰਮ ਕਰਦੇ ਹੋ ਤੁਸੀਂ?
ਆਪਾਂ ਜੀ ਕਟਰ ਤੇ ਮੋਟਰ ਬਿਲਕੁਲ ਤਸੱਲੀ ਬਖਸ਼ ਕਟਰ ਤੇ ਮੋਟਰ ਲਾ ਰਹੇ ਜੀ।
ਜੀ, ਠੀਕ ਹੈ ਠੀਕ ਹੈ।
ਏਸੀ ਕੈਬਨ ਦੀ ਸਾਡੇ ਕੋਲ ਉਰੇ ਸਾਰੀ ਸਪੇਸ ਨਹੀਂ ਹੈਗੀ ਸੀ, ਕਿਉਂਕਿ ਸਾਡੀ ਇਸ ਸਪੇਸ ਦੇ ਕਾਰਨ ਆ।
ਨਾ ਨਾ, ਚਲੋ।
ਹੁਣ ਮੈਂ ਉਹੀ ਚਾਹ ਰਿਹਾ ਸੀ, ਉੱਤੋਂ ਮੈਨੂੰ ਮੈਸੇਜ ਆਇਆ, ਆਪਾਂ ਨੇ ਸਬ ਲਾਈਨ ਕੰਪਨੀ ਦਾ ਵੀਰ ਜੀ, ਆਪਾਂ ਜਿਹੜੀ ਕੰਪਨੀਆਂ ਯੂਜ਼ ਕਰਦੀਆਂ ਨੇ ਉਹੀ ਆਪਾਂ ਏਸੀ ਕੈਬਨ ਬਿਲਕੁਲ ਇੱਕ ਐਸਾ ਤਿਆਰ ਕਰਾਇਆ ਵੀ ਜਿਹਦੀ ਝੰਜਟ ਬਹੁਤ ਘਟਾਤਾ, ਯਾਨੀ ਕਿ ਸਾਰਾ ਆਪਾਂ ਨੇ ਪਲੇਨ ਛਤਰੀ ਦੇ ਵਿੱਚ ਸਿਸਟਮ
ਜੀ ਜੀ ਜੀ, ਹੂੰ, ਠੀਕ ਹੈ। ਪਲੇਨ ਛੱਤ 'ਚ ਕਰਦਾ।
ਤੇ ਕੋਈ ਕੁਛ ਨਹੀਂ, ਇਕੱਲਾ ਪਿੱਛੇ ਕੰਪਰੈਸਰ ਹੈ ਵੀਰ ਜੀ।
ਠੀਕ ਹੈ।
ਸਾਰੀ ਫਿਟਿੰਗ ਤੋਂ ਲੈ ਕੇ ਹਰ ਇੱਕ ਚੀਜ਼ ਤੁਹਾਡੀ ਘਰੇ ਫਿਟਿੰਗ ਕਰਕੇ ਆਵਾਂਗੇ, ਕੂਲਿੰਗ ਤੱਕ ਕਰਕੇ ਆਵਾਂਗੇ, ਇੱਕ ਸੀਜ਼ਨ ਦੀ ਗਾਰੰਟੀ ਸਾਡੀ
ਅੱਛਾ, ਏਸੀ ਤੁਸੀਂ ਘਰੇ ਵੀ ਕਰ ਸਕਦੇ?
ਬਿਲਕੁਲ ਜੀ। ਸਾਡੀ ਸਾਰੀ ਸਿਸਟਮ ਤੁਹਾਨੂੰ ਘਰੇ ਬਹਿ ਕੇ, ਤੁਸੀਂ ਸਿਰਫ ਸਾਨੂੰ ਫੋਨ ਕਰਨਾ ਸਾਰਾ,
ਘਰੇ ਬੈਠ। ਠੀਕ ਹੈ ਠੀਕ ਹੈ ਜੀ। ਉਹ ਸਾਰੇ ਤਰ੍ਹਾਂ ਦਾ ਕੰਮ ਕਰਦੇ, ਦੇਖੋ ਐਸਐਮਐਸ ਤੇ ਵਰਕ ਕਰਦੇ ਆ ਜੀ, ਸੈਂਸਰ ਲਾਉਣੇ ਸ਼ਾਫਟਾਂ ਤੇ, ਉਹ ਸਾਰਾ ਤਕਰੀਬਨ ਜੋ ਜੋ ਵੀ ਹੈ ਨਾ ਮਸ਼ੀਨ ਦਾ ਕੰਮ ਹੁੰਦਾ।
ਜੋ ਕੋਈ ਮਸ਼ੀਨ ਦੇ ਵਿੱਚ ਕੋਈ ਹੋਰ ਤਰ੍ਹਾਂ ਦੀ ਮਤਲਬ ਕੋਈ ਚੀਜ਼ ਦਾ ਤੁਹਾਨੂੰ ਨੋ ਤੁਹਾਨੂੰ ਘਰ ਬੈਠੇ।
ਹਾਂ, ਠੀਕ ਹੈ ਜੀ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਓਕੇ ਜਨਾਬ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ। ਦਿਲਪ੍ਰੀਤ ਜੀ ਆਏ ਸਾਡੇ ਕੋਲੋਂ, ਸਾਡਾ ਐਮਐਸਐਨ ਇੰਜੀਨੀਅਰਿੰਗ ਵੱਲੋਂ ਥੋੜਾ ਜਿਹਾ ਮਾਣ। ਬਾਕੀ ਬਾਈ, ਕਿਵੇਂ ਲੱਗੇ ਪ੍ਰੋਡਕਟ ਤੁਹਾਨੂੰ?
ਨਹੀਂ, ਬਹੁਤ ਸੋਹਣਾ ਜੀ। ਮੈਂ ਤੁਹਾਡੀਆਂ ਮੋਸਟਲੀ ਜ਼ਿਆਦਾਤਰ ਵੀਡੀਓ ਦੇਖੀਆਂ ਨੇ ਫੋਰ ਬਾਈ ਫੋਰ ਦੇ ਹਿੱਸੇ ਦੀਆਂ ਲੱਗੀਆਂ ਹੋਈਆਂ।
ਠੀਕ ਹੈ ਜੀ।
ਨਿੰਦਰ ਬਾਈ ਕਾਫੀ ਤੁਹਾਡੀ ਸਪੋਰਟ ਕਰਦਾ ਤੇ ਉਹ ਕੱਲ ਪਰਸੋਂ ਆਇਆ, ਮੈਂ ਦੇਖੀ।
ਜੀ।
ਮੈਂ ਅੱਜ ਮੈਂ ਤਾਂ ਹੀ ਮੈਂ ਅੱਜ ਮੈਂ ਵਾਕ ਰਾਊਂਡ ਪਹਿਲਾਂ ਮਿਲਿਆ, ਬਾਅਦ ਚ ਪਹਿਲਾਂ ਮੈਂ ਸਾਰਾ ਇੱਕ ਵਾਰ ਆਪਾਂ ਮੇਲੇ 'ਚ ਆਪਾਂ ਘੁੰਮੀਏ ਫਿਰੀਏ, ਦੇਖੀ ਕੀ ਕੀ ਹੈ ਨਾ ਪ੍ਰੋਡਕਟ ਹੈ।
ਠੀਕ ਹੈ ਜੀ, ਠੀਕ ਹੈ।
ਸੋ ਬਾਈ ਜੀ ਨੇ ਦਿੱਤੀ ਜਾਣਕਾਰੀ, ਬਹੁਤ ਸੋਹਣਾ ਲੱਗਿਆ ਜੀ। ਕਹਿੰਦੇ ਵੀ ਹਰ ਤਰ੍ਹਾਂ 'ਚ ਡੀਲ ਕਰਦੇ ਆ, ਸੋ ਕਦੇ ਵੀ ਕੋਈ ਲੋੜ ਪਊਗੀ ਜ਼ਰੂਰ ਤੁਹਾਨੂੰ ਯਾਦ ਕਰਾਂਗੇ ਜੀ।
ਠੀਕ ਹੈ ਜੀ। ਜੀ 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 ਠੀਕ ਠੀਕ ਹੈ। ਇਹ ਸਾਡੇ ਵੱਲੋਂ ਥੋੜਾ ਸਨਮਾਨ ਬਾਈ ਜੀ। ਬਾਕੀ ਠੀਕ ਠੀਕ ਹੈ ਬਾਈ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਸ਼ੁਕਰੀਆ ਜੀ। ਅ ਚਾਚਾ, ਕੀ ਕੁਛ ਅੰਦਰ ਤੈਨੂੰ ਵਧੀਆ ਲੱਗਿਆ ਦੋ ਹਾਲ ਤੇ ਅੰਦਰ ਲੱਗੇ ਵੇ ਵੀ ਪੁਲੀਆਂ ਦਾ ਜਾਂ ਮਤਲਬ ਇੱਕ?
ਹੁਣ ਕਹਿਣੇ
ਹਾਂ, ਦੱਸ ਪਹਿਲਾਂ ਕੀ ਕਹਿਣਾ।
ਕਹਾਣੇ ਜਾਣੀ ਕਿ ਕਿਹਦੇ? ਹੁਣ ਜੇ ਆਪਾਂ ਗੰਨਿਆਂ 'ਚ ਵੜ ਜਾਈਏ ਨਾ, ਗੰਨਾ ਮੈਂ- ਗੰਨਾ ਨਹੀਂ ਪਸੰਦ ਆਉਂਦਾ।
ਇੱਕ ਆਪਾਂ ਨੂੰ ਚੀਜ਼ ਉੱਥੇ ਵਧੀਆ ਲੱਗੀ ਡੀਜ਼ਲ ਪਾਉਣੇ ਵਾਲੀ, ਡੀਜ਼ਲ ਪਾਉਣੇ ਵਾਲੀ।
ਡੀਜ਼ਲ ਪਾਉਣੇ ਵਾਲਾ ਉਹ ਤਾਂ ਆ ਉਹ ਆਪਾਂ ਨੂੰ ਚਾਹੀਦੀ ਸੀ।
ਹਾਂ, ਉਹ ਤਾਂ ਦੇਖਦੇ ਅੱਜ ਕਰ ਦੇਣਾ ਆਪਾਂ ਨੇ ਕੱਟਾ ਕੱਟੀ ਕੁਛ ਨਾ ਕੁਛ। ਹਾਂ ਹਾਂ ਹਾਂ। ਬਾਕੀ ਲਓ ਜੀ ਭਾਈ ਸੋਹਣੇ, ਬਾਹਰ ਆ ਗਏ ਹੁਣ ਅਸੀਂ। ਹੁਣ ਇੱਥੇ ਮਿਲਦੇ ਆ ਹੁਣ ਬਾਹਰ ਅੰਦਰ ਵੀਰ ਉਹਨਾਂ ਨੂੰ। ਵੀਰ ਆਈ ਵੀਰ ਉਹ ਨਹੀਂ ਪਹੁੰਚੇ, ਮੇਰਾ ਯੋਧਾਂ ਵਾਲੇ ਵੀਰ ਪਹੁੰਚੇ ਹੋਏ ਆ, ਕਿਉਂਕਿ ਉਹ ਹੈ ਰੂਟਾਵੇਟਰ ਛੋਟਾ ਜਿਹਾ,
ਹਾਂ,
ਛੋਟਾ ਜਿਹਾ ਰੂਟਾਵੇਟਰ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਵੀ ਠੀਕ ਠਾਕ ਹੋ?
ਕਿਆ ਹਾਲ ਹੈ ਬੁੱਗੇ?
ਬਲੌਗਰ ਮਿਲ ਗਏ।
ਕਿਵੇਂ
ਹੋਰ ਵੀਰ ਠੀਕ ਠਾਕ ਹੋ?
ਵਾਹ, ਵਧੀਆ ਯਾਰ।
ਮਿੱਤਰ ਵੀਰ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਪੁੱਤਰੀ? ਕਦ ਕੁ ਆਏ ਹੈ? ਅੱਛਾ ਬਾਈ, ਸਿਮਰਨ ਕੰਬਾਈਨ ਬਹੁਤ ਸੋਹਣੀ ਬਾਈਆਂ ਨੇ ਰੀਝਾਂ ਲਾਈਆਂ ਵੀ ਕੰਬਾਈਨਾਂ ਤੇ। ਚਾਚਾ ਦੱਸ ਵੀ ਤੇਰਾ ਕੀ ਕਹਿਣਾ, ਸਾਲੀ ਰੂਹ ਖੁਸ਼ ਹੁੰਦੀ ਹੈ ਕਿ ਨਹੀਂ ਹੁੰਦੀ, ਹੈਨਾ?
ਕੰਬਾਈਨਾਂ ਕੰਬਾਈਨ ਬਹੁਤ ਵਧੀਆ ਯਾਰ, ਰੂਹ ਖੁਸ਼ ਹੁੰਦੀ ਆ। ਆਹ ਤਾਂ ਹੈ, ਕੰਬਾਈਨਾਂ ਵਧੀਆ ਯਾਰ ਬਣੇ ਵੇ ਸਿਮਰਨ।
ਹਾਂ, ਕੰਬਾਈਨਾਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ ਜੀ। ਅੱਗੇ ਅੱਗੇ ਆਪਣੇ ਜੇ ਐਮ ਬੀ ਵਾਲੇ ਵੀਰ ਤੇ ਪ੍ਰੋਡਕਟ ਦੇਖੋ ਬਹੁਤ ਤਰ੍ਹਾਂ ਦੇ ਆ ਜਾਂਦੇ ਆ ਤਕਰੀਬਨ। ਸੁਪਰ ਸੀਡਰ, ਆਪਣੀ ਦੂਜੀ ਕੰਬਾਈਨ ਆ ਗਈ, ਹਾਰਵੈਸਟ ਦੇਖੋ, ਏਸੀ ਕੈਬਨ ਪੂਰੀ। ਤੇ ਸਪਰੇਅ ਪੰਪ ਚ, ਸਪਰੇਅ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਡੀਲਾਂ ਆ ਗਈਆਂ ਇੱਥੇ ਵੀ, ਸਪਰੇਅ ਪੰਪ ਬਹੁਤ ਤਰ੍ਹਾਂ ਦੇ ਆ। ਕਿਉਂਕਿ ਇਹ ਆ ਬੀਕੇਟੀ ਟਾਇਰ ਵਾਲੇ। ਅੱਛਾ
Growing together.
ਲੈ
ਬੀਕੇਟੀ ਟਾਇਰ ਸੋਹਣੇ ਤੇ ਕਿੰਨੇ ਪਾਲਸ਼ਾਂ ਪੁਲਸ਼ਾਂ।
ਬੀਕੇਟੀ ਟਾਇਰ, ਹਾਂ ਠੀਕ ਹੈ ਜੀ। ਸੋ ਟਾਇਰ ਦੇਖੋ ਭਾਈ ਸੋਹਣੇ, ਕਿੱਡੇ ਕਿੱਡੇ ਟਾਇਰ ਆ ਗਏ। ਇਹ ਤਾਂ ਉਹੀ ਰਾਜਪੁਰੇ ਮੇਲੇ 'ਚ ਵੀ ਆਹੀ ਲੱਗਿਆ ਵਾ ਤਾਂ ਮੈਨੂੰ ਲੱਗਦਾ ਹਨਾ,
ਠੀਕ ਹੈ ਠੀਕ।
ਬੀਕੇਟੀ ਟਾਇਰ। ਆ ਜਾਓ ਵੀ ਇੱਧਰ ਟਰੈਕਟਰ ਵਾਲੇ ਪਾਸੇ ਨੂੰ ਘੁੰਮੀਏ। ਗੋਗੀ, ਰੇਟ ਰੂਟ ਨਹੀਂ ਦੱਸਿਆ ਵੇ ਗੋਗੀ ਇਹਨਾਂ ਨੇ?
ਨਾ।
ਬੀਕੇਟੀ ਦੀ ਆਪਾਂ ਤਾਂ ਨਾਲ ਆਏ ਆ ਕਿਉਂਕਿ ਬੀਕੇਟੀ ਆਪਾਂ ਵਰਤ ਰਹੇ ਆ, ਟੋਟਲੀ ਉਹ ਬੀਕੇਟੀ ਵਰਤ ਰਹੇ ਆ ਆਪਾਂ।
ਆਪਾਂ ਵਰਤਦੇ ਰਹੇ ਆ ਸਾਰੇ ਟਰੈਕਟਰਾਂ 'ਚ, ਮਸ਼ੀਨਾਂ 'ਚ ਆਪਣੇ ਕੋਲ ਬੀਕੇਟੀ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਸੋ ਟਾਇਰਾਂ ਦੇ ਤਕਰੀਬਨ ਰੇਟ ਆਪਾਂ ਨੇ ਪੁੱਛੇ ਵੀ ਆ ਪਿਛਲੇ ਸਾਲ ਨਾਲ ਤੇ ਕਾ ਥੋੜੇ ਜਿਹੇ ਵੱਧ ਗਏ ਜਣੀ ਬੀਕੇਟੀ ਦੀ। ਬਾਕੀ ਬਾਈ ਇੱਕ ਸਿਫਤ ਹੈ ਇਹਦੀ, ਟਾਇਰ ਦੀ ਰੀਸੇਲ ਬਹੁਤ ਅੱਛੀ ਹੈ ਕਿਉਂਕਿ ਟਾਇਰ ਦੀ ਮੈਂ ਇਹਦੇ ਆਪਾਂ ਨੇ ਟਰੈਕਟਰਾਂ 'ਚ ਵੀ ਵਰਤੇ ਆ ਟਾਇਰ ਦੀ ਰੀਸੇਲ ਇਹਦੀ
ਬਹੁਤ।
ਭਾਗੇ ਭਾਗੇ ਕਿਹੜਾ ਟਾਇਰ ਪਵਾਇਆ ਤਾ ਸਕੂਟਰੀ 'ਚ?
ਫਿਰ ਵੀ ਠੀਕ ਰਹਿੰਦੀ ਹੈ।
ਸਕੂਟ ਬੀਕੇਟੀ।
ਸਕੂਟਰੀ 'ਚ ਕਿਹੜਾ ਪਵਾਇਆ ਤਾ?
ਬੀਕੇਟੀ
ਆਹ ਪਵਾਇਆ ਤਾ।
ਆ ਨਹੀਂ ਹੈਗਾ ਜੇ ਮੋਟੀ ਗੁੱਟੀ ਵਾਲਾ ਪਵਾਇਆ ਤਾਂ।
ਬੀਕੇਟੀ ਦੀ ਅੱਜ ਫੁੱਲ ਫਾਰਮ ਸਰ, ਬੀਕੇਟੀ ਦੀ ਮਤਲਬ ਪੂਰੀ ਫੁੱਲ ਫਾਰਮ ਹੈ ਕੀ ਹੈ ਜੀ?
बालकृष्ण इंडस्ट्रीज।
ਠੀਕ ਹੈ, ਇਹ ਵੈਸੇ ਮੈਨੂਫੈਕਚਰ ਹੈ ਕਿੱਥੇ ਦੇ ਆ ਮੇਨ?
यहाँ पे भिवाड़ी, चौपांकी, भुज, औरंगाबाद, वहाँ पे अपने प्लांट्स है।
ਇੱਕ ਸਰ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਤੁਹਾਡਾ ਟਾਇਰ ਸਭ ਤੋਂ ਵੱਧ ਫੇਮਸ ਕਾਹਤੇ ਹੋਇਆ ਤਾਂ ਜਿਹੜੇ ਬੰਦੇ ਨਾ ਜ਼ਿਆਦਾ ਸ਼ਨੀ ਦਿਓਲ ਨਾਲ ਜੁੜੇ ਹੋਏ ਸੀਗੇ ਸਰ, ਜਿਵੇਂ ਸਾਡੇ ਫਾਦਰ ਸਾਹਿਬ ਬਹੁਤ ਤਕੜੇ ਫੈਨ ਸੀਗੇ ਜਦ ਇਹਨਾਂ ਨੇ ਫਸਟ ਲਾਂਚ ਕੀਤਾ ਸੀ, ਸਨੀ ਦਿਓਲ ਨੇ ਟਾਇਰ ਲਾਂਚ, ਹਾਂ, ਤੇ ਜਦ ਤੇ ਟਾਇਰ
दो हज़ार पंद्रह सोलह की बात हो गई है।
हाँ,
ਐਮ ਆਰ ਐਫ ਛੱਡ ਕੇ ਅਸੀਂ ਬੀਕੇਟੀ ਦੇ ਸਾਈਡ ਆ ਗਏ ਤੇ ਦੇਖ ਲਓ, ਤੁਹਾਨੂੰ ਅੱਜ ਦੱਸਤਾ ਅੱਜ।
ਅਸੀਂ गांव गांव में ना, गांव में गांव में सबसे पहले बीकेटी यूज किया था हमने।
हाँ,
जब डलवा के आए थे ना तो गांव वाले भी बोलते थे यार भी टायर कहाँ से ले आए तुम्हें, लेकिन जब इसके परफॉर्मेंस देखी रोड पे, मतलब इतना ज़्यादा प्लेन चलता था ट्रैक्टर, और इसकी जिस दिन हम आ, मतलब नए डलवाने गए तो इसका रीसेल वैल्यू जो,
देसी टायर आए हैं फलाने
रीसेल वैल्यू भी।
हाँ
है ना, वो गारे में भी बिल्कुल नहीं भरता और कमांडर का और फार्म का बहुत बहुत फर्क है आपस में।
बहुत मॉडल है क्योंकि बहुत मॉडल है।
फार्म दो हज़ार अपने सबसे पहला मॉडल था सर।
हाँ, सबसे पहले फार्म में डाला है।
ਨਹੀਂ ਅਸੀਂ ਇੱਕ ਕੋਸ਼ਿਸ਼ ਕਰਾਂਗੇ ਵੀ ਬੀਕੇਟੀ ਅਸੀਂ ਰੇਡੀਅਲ ਵੀ ਪਵਾ ਕੇ ਦੇਖੀਏ।
Definitely sir, definitely.
हम्म जो फ्रंट वाले हैं, एक मिनट मार देख, जो फ्रंट वाले हैं वो ग्यारह दो चौबीस के भी फ्रंट वाले मिल जाते हैं
आप सर कहाँ पे डील?
मिल जाते हैं, रेडियल रेडियल में भी मिल जाएगा, सादे में भी मिल जाएगा।
फोर व्हील ड्राइव के। इस यहाँ पे तो नहीं है अभी ग्यारह दो नंबर ग्यारह दो चौबीस वाला
ना, यहाँ पे तो डिस्प्ले तो है नहीं सर, बट सेम वो कमांडर गुड्डी में मिल जाएगा आपको।
डिस्प्ले नहीं है। ਠੀਕ ਹੈ, ਆਪਣਾ ਕੋਈ ਕਾਰਡ ਦੇ ਦਿਓ ਤੋ।
मुझे कार्ड तो एक्चुअली बट गए, तो मैं मैं मेरा नंबर ले लीजिए आप।
ਕੋਈ ਵੀ ਕੰਟੈਕਟ ਨੰਬਰ ਕੋਈ। ਹਾਂ, ਮੈਨੂੰ ਨੰਬਰ ਦੇ ਦਿਓ ਆਪਣਾ।
ਕੰਟੈਕਟ ਨੰਬਰ ਸਰ ਆਪਣਾ ਮੇਰੇ।
ਕਿਹੜੀਆਂ ਚੀਜ਼ਾਂ 'ਚ ਆ ਚੀਜ਼ਾਂ? ਹਾਂ, ਮੈਂ ਭਾਗਿਆ ਅੱਛੇ ਨੂੰ ਹੱਥ ਦਿੱਤਾ, ਮੈਂ ਭਾਗਿਆ ਅੱਛੇ ਕੋਲ ਚਾਹੀਦੀ ਇੱਕ ਗਰਦਖੋਰੀ ਜੀ ਮਸ਼ੀਨ, ਜਾਂ ਫਿਰ ਇਹਨੂੰ ਛੋਟੀ ਮਸ਼ੀਨ ਦਵਾ ਦੇਵੇ। ਕਿੱਥੇ ਮਰ ਗਿਆ ਭਾਗੇ, ਆ ਜਾ ਫਟਾਫਟ ਓਏ, ਜਾਂ ਦੋ ਕਿੱਲੇ ਉੱਥੇ ਵੱਢਿਆ।
ਨਾ ਇਹ ਤਾਂ ਸੀਜ਼ਨ ਦੇ ਬਾਅਦ ਹੀ ਆਇਆ ਕਰੂੰਗਾ ਕਿਹੜੇ ਦਿਨ ਨਿਬੇੜ ਕੇ।
ਇਹਨਾਂ ਬਹੁਤ ਸੋਹਣੀ ਕਮਾਈ।
ਉਹ ਇਹਨੇ ਕਿਹੜਾ ਕਟਰ ਤਾਰਨਾ?
ਵੱਡੀ ਹਾਰਵੈਸਟ ਨਹੀਂ ਲੈ ਕੇ ਆਏ ਜੀ?
ਵੱਡੀ ਨਹੀਂ ਲਿਆਂਦੀ।
ਅੱਛਾ, ਠੀਕ ਹੈ ਜੀ। ਮਿਨੀ ਐਨ ਐਸ ਅਠਾਰਾਂ ਨੱਬੇ, ਡਿਸਕਾਊਂਟ ਇੱਕ ਪੱਚੀ ਦਾ, ਟੋਟਲ ਸਤਾਰਾਂ ਪੈਂਹਠ, ਵਿਦਆਊਟ ਐਸਐਮਐਸ ਹੈ ਜੀ? ਇਹਨਾਂ ਦੇ ਤਾਂ ਨਹੀਂ ਮੈਂਡੇਟਰੀ ਐਸਐਮਐਸ?
ਨਹੀਂ।
ਠੀਕ ਹੈ। ਕਿੰਨੇ ਫੁੱਟ ਕਟਰ ਹੈ ਜੀ ਇਹਦਾ?
ਅੱਠ ਫੁੱਟ ਕੱਟ ਰਹੀ ਹੈ।
ਅੱਛਾ, ਸਟਾਫ ਆਕਰਾਂ ਚ?
ਇਹ ਇਕੱਤੀ ਹਾਂ, ਸਟਾਫ ਬੱਕਰਾ ਜੀ।
ਨਹੀਂ, ਕਿੰਨੇ ਸਟਾਫ ਆਕਰ ਨੇ?
ਚਾਰ ਹੈ ਜੀ।
ਅੱਛਾ, ਚਾਰ ਆ ਗਏ, ਛੋਟੇ ਆ ਗਏ। ਆ ਸੇਮ ਹੀ ਹੈ ਇਹਦੇ ਨਾਲ ਆ ਵੀ?
ਕੋਈ ਚੀਜ਼ ਹੈ।
ਅੱਛਾ, ਮ- ਕਟਰ ਦੂਜਾ ਆ ਗਿਆ ਨਾ। ਠੀਕ ਹੈ।